ਗੱਲ ਕੀ ਵੀ ਅਕਾਲੀ ਕਾਂਗਰਸ ਵਰਗੇ ਟੇਬਲ ਦੇ ਥੱਲਿਓਂ ਕਰਦੇ ਸੀ। ਆਰ ਇਹ ਭਾਜਪਾ ਜਿਹੜੀ ਹੈ, ਇਹਨਾਂ ਕੋਲ ਆਰਐਸਐਸ ਨਾਮ ਦੀ ਇੱਕ ਬਹੁਤ ਵੱਡੀ ਗੁੰਡਾ ਫੋਰਸ ਆ। ਇਹਨਾਂ ਨੂੰ ਪਤਾ ਸਾਡਾ ਇੱਕ ਬਹੁਤ ਵੱਡਾ ਹੋਲਡ ਆ, ਇਸ ਕਰਕੇ ਇਹ ਸ਼ਰੇਆਮ ਕਰਦੇ ਨੇ ਸਾਰਾ ਕੁਝ ਨੰਗੇ ਚਿੱਟੇ ਰੂਪ ਦੇ ਵਿੱਚ। ਸਿਰਫ ਉਹਨਾਂ ਨੂੰ ਪਤਾ ਵੀ ਅੱਜ ਸਾਡੇ ਕੋਲ ਕੋਈ ਰਾਹ ਬਚਿਆ ਨਹੀਂ। ਜੇ ਅਸੀਂ ਅੱਜ ਕਿਸਾਨਾਂ ਦੀ ਗੱਲ ਨਹੀਂ ਕਰਦੇ, ਇਹਨਾਂ ਆਰਡੀਨੈਂਸਾਂ ਨੂੰ ਵਾਪਸ ਕਰਾਉਣ ਦੀ ਗੱਲ ਨਹੀਂ ਕਰਦੇ, ਤਾਂ ਸਾਡੀ ਕੱਲ ਨੂੰ ਇੱਥੇ ਸਾਹ ਲੈਣਾ ਔਖਾ ਹੋ ਜਾਣਾ। ਲੋਕਾਂ ਨੇ ਵੋਟਾਂ ਤਾਂ ਬਾਅਦ ਚੋਂ ਦੇਣੀਆਂ, ਛਿੱਤਰ ਬਹੁਤ ਮਾਰਨਗੇ। ਤੇ ਆਹ ਜਿਹੜਾ ਮੀਡੀਆ ਜਿਹੜਾ ਅੱਜ ਵੀ ਦੀਪਿਕਾ ਪਾਦੂਕੋਨ ਦੀਆਂ ਗੱਲਾਂ ਕਰੀ ਜਾਂਦਾ, ਨਾ ਕਿ ਕਿਸਾਨਾਂ ਦੀ ਗੱਲ ਕਰਦਾ, ਇਹਨੂੰ ਆਪਾਂ ਮੀਡੀਆ ਨਹੀਂ ਕਹਾਂਗੇ। ਇਹ ਸਿਰਫ ਮੋਦੀ ਦਾ ਦਲਾਲ ਹੈ। ਇਹ ਉਹਨਾਂ ਤੋਂ ਪੈਸੇ ਖਾ ਰਿਹਾ, ਸਿਰਫ ਉਹਨਾਂ ਦੇ ਲਈ ਕੰਮ ਕਰ ਰਿਹਾ, ਹੋਰ ਕੁਝ ਨਹੀਂ ਕਰ ਰਿਹਾ ਇਹ। ਵੀ ਅਸੀਂ ਕਾਂਗਰਸ ਲਿਆ ਕੇ ਦੇਖ ਲਈ, ਆਪ ਲਿਆ ਕੇ ਦੇਖ ਲਈ, ਭਾਜਪਾ, ਅਕਾਲੀ, ਸਾਰੀਆਂ ਲਿਆ ਕੇ ਦੇਖ ਲਈਆਂ, ਕਰਨਾ ਕਿਸੇ ਨੇ ਕੁਝ ਨਹੀਂ ਹੈਗਾ। ਵੋਟਾਂ ਮੋਟਾਂ ਪਾਉਣ ਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ। ਫਰਕ ਕਿਵੇਂ ਪੈਣਗੇ? ਚੱਕੇ ਜਾਮ ਕਰਨ ਨਾਲ ਪੈਣਗੇ, ਸੜਕਾਂ ਤੇ ਆ ਕੇ ਪੈਣਗੇ, ਹੱਕ ਮੰਗਣ ਨਾਲ ਮਿਲਨੇ ਆ। ਅੱਜ ਜੇ ਅੰਬਾਨੀ ਅਡਾਨੀਆਂ ਵੱਲੋਂ ਇਹਨਾਂ ਦੀਆਂ ਪਾਰਟੀਆਂ ਨੂੰ ਕਰੋੜਾਂ ਰੁਪਈਆ ਫੰਡ ਜਾਂਦਾ, ਉਹ ਸਿਰਫ ਇਸੇ ਲਈ ਹੀ ਜਾਂਦਾ ਵੀ ਕਿਰਤ ਕਾਨੂੰਨ 'ਚ ਸੋਧਾਂ ਹੋਣ, ਬਿਜਲੀ ਬਿੱਲ 'ਚ ਸੋਧਾਂ ਹੋਣ, ਖੇਤੀ ਦੇ ਵਿੱਚ ਇਹੋ ਜਿਹੇ ਆਰਡੀਨੈਂਸ ਪਾਸ ਕਰਕੇ ਜਿਹੜੀ ਖੁੱਲੀ ਲੁੱਟ ਦਾ ਜਿਹੜਾ ਪੂਰਾ ਹੈ, ਉਹ ਸਾਰਾ ਦਾ ਸਾਰਾ ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਦੇ ਦਿੱਤਾ ਜਾਵੇ। ਮੈਂ ਕਹਿੰਦੀ ਆ ਵੀ ਜਿਹੜੇ ਸੜਕਾਂ ਤੇ ਜਾਮ ਲੱਗੇ ਹੋਏ ਆ ਨਾ, ਜਾ ਕੇ ਉੱਥੇ ਤੁਸੀਂ ਇੰਨੇ ਇਕੱਠ ਦੇ ਵਿੱਚ ਕਹਿ ਕੇ ਦੇਖੋ ਵੀ ਆਪਦੇ ਮੂੰਹ ਢੱਕੋ, ਤੁਹਾਡੀ ਡਾਂਗਾਂ ਨਾਲ ਉਹ ਲੋਕ ਤੁਹਾਨੂੰ ਦੱਸਣਗੇ ਵੀ ਤੁਹਾਡੀ ਅਸਲੀ ਥਾਂ ਕਿੱਥੇ ਹੈ। ਕਿਉਂਕਿ ਜੇ ਤੁਸੀਂ ਮੇਰੇ ਘਰ ਆ ਕੇ ਮੇਰਾ ਸੰਗ ਨੱਪੋਗੇ ਤਾਂ ਮੈਂ ਵੀ ਤੁਹਾਡੇ ਗਲੇ ਨੂੰ ਹੱਥ ਪਾਉਂਗੀ, ਇਹ ਸਿੱਧੀ ਜਿਹੀ ਗੱਲ ਹੈ।